ਕੇਂਦਰੀ ਰਾਜ ਮੰਤਰੀ Ravneet Singh Bittu ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲਣ ਲਈ ਉਹਨਾਂ ਦੀ ਰਿਹਾਇਸ਼ ਵਿਖੇ ਪਹੁੰਚੇ। ਇਸ ਮੁਲਾਕਾਤ ਦੇ ਸਬੱਬ ਬਾਰੇ ਬਿੱਟੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਆਪਣੇ ਸਾਥੀਆਂ ਖਿਲਾਫ ਦਰਜ ਝੂਠੇ ਕੇਸਾਂ ਦਾ ਵਿਰੋਧ ਕਰਨ ਲਈ ਮੁੱਖ ਮੰਤਰੀ ਨੂੰ ਮਿਲਣ ਆਏ ਨੇ। ਉਹਨਾਂ ਕਿਹਾ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਦਾ ਬਦਲਾ ਲੈਣ ਦੇ ਲਈ ਉਹਨਾਂ ਦੇ ਨੇੜਲਿਆਂ ਖਿਲਾਫ ਝੂਠੇ ਪਰਚੇ ਦਰਜ ਕੀਤੇ ਗਏ ਨੇ। ਉਹ ਆਪਣੇ ਸਮਰਥਕਾਂ ਸਮੇਤ ਮੁੱਖ ਮੰਤਰੀ ਨੂੰ ਮਿਲਣ ਲਈ ਪਹੁੰਚੇ, ਪਰ ਸੁਰੱਖਿਆ ਕਰਮੀਆਂ ਨੇ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਸਥਾਨ ਪਹੁੰਚੇ। ਬਿੱਟੂ ਆਪਣੇ ਨਾਲ ਦੋ ਐਫ ਆਈ ਆਰਸ ਦੀਆਂ ਕਾਪੀਆਂ ਲੈ ਕੇ ਆਏ ਸਨ। ਉਸਨੇ ਕਿਹਾ ਕਿ ਇਹਨਾਂ ਦੀ ਨਿਰਪੱਖ ਜਾਂਚ ਦੀ ਉਹ ਮੰਗ ਕਰਦੇ ਨੇ। ਬਿੱਟੂ ਨੂੰ ਕਿਹਾ, ਮੁੱਖ ਮੰਤਰੀ ਨਿਵਾਸ ਤੇ ਨਹੀਂ ਹਨ, ਪਰ ਜਦੋਂ ਪਰ ਉਹ ਜਿੱਥੇ ਵੀ ਹੋਣਗੇ ਉਹਨਾਂ ਨੂੰ ਅਸੀਂ ਜ਼ਰੂਰ ਮਿਲਾਂਗੇ। ਉਹਨਾਂ ਨੂੰ ਇਸ ਤਰੀਕੇ ਦੇ ਨਾਲ ਮਿਲਣ ਤੋਂ ਰੋਕਿਆ ਨਹੀਂ ਜਾ ਸਕਦਾ। ਸੁਰੱਖਿਆ ਕਰਮੀਆਂ ਨੇ ਬਿੱਟੂ ਨੂੰ ਮੁੱਖ ਮੰਤਰੀ ਨਿਵਾਸ ਦੇ ਅੰਦਰ ਜਾਣ ਤੱਕ ਦੀ ਇਜਾਜ਼ਤ ਹੈ ਜਿਹੜੀ ਨਹੀਂ ਦਿੱਤੀ, ਜਿਸ ਤੋਂ ਬਾਅਦ ਹੁਣ ਰਵਨੀਤ ਬਿੱਟੂ ਵੱਲੋਂ ਆਖਿਆ ਜਾ ਰਿਹਾ ਹੈ ਕਿ ਜਿੱਥੇ ਵੀ ਮੁੱਖ ਮੰਤਰੀ ਮਿਲਣਗੇ ਉਹਨਾਂ ਨਾਲ ਇਸ ਮੁੱਦੇ ਤੇ ਗੱਲਬਾਤ ਜ਼ਰੂਰ ਕਰਨਗੇ।
ਤਰੀਕ ਤੋਂ ਲਗਾਤਾਰ ਇਹਨਾਂ ਦੇ ਟਾਈਮ ਮੰਗ ਰਹੇ ਆ, ਇਹਨਾਂ ਦੇ ਤੁਸੀਂ ਵੀਡੀਓ ਤੋਂ ਪੁੱਛ ਲਓ, ਈਮੇਲ ਕਰ ਰਹੇ ਆ, ਪਰ ਇੱਕ ਵੀ ਜਦੋਂ ਹੁਣ ਮੈਂ ਹੋਰ ਕੀ ਕਰਾਂ, ਜਦੋਂ ਮੇਰੇ ਬੰਦੇ ਜੇਲ੍ਹਾਂ 'ਚ ਸਿੱਟੇ ਹੋਏ ਆ, ਉਹਨਾਂ ਦੇ ਵੀ ਕਰਦੇ ਆ, ਉਹ ਵੀ ਉਹ ਵੀ ਜ਼ਿੰਮੇਵਾਰੀ ਮੇਰੀ ਆ। ਜਿਨ੍ਹਾਂ ਨੂੰ ਜੇਲ੍ਹ 'ਚ ਸਿੱਟਿਆ, ਉਹ ਗਰੀਬਾਂ ਦੀ ਜ਼ਿੰਮੇਵਾਰੀ ਮੇਰੇ ਤੇ ਆ ਕਿ ਨਹੀਂ? ਮੈਂ ਮਰ ਮੈਂ ਮਰ ਜਾਊਂਗਾ, ਪਰ ਮੈਂ ਆਪਣੇ ਵਰਕਰਾਂ ਨੂੰ ਥੱਲੇ ਨਹੀਂ ਹੋਣ ਦਿੰਦਾ।
ਪਰ ਨਤੀਜਾ ਕੋਈ
देखो, जब ये सिक्योरिटी सिक्योरिटी की बात करें, ये भी ये हमेशा पंजाब सरकार और ये मेरी सिक्योरिटी जो एम एच ए की सिक्योरिटी है, जो सी एस एफ बी की सिक्योरिटी है, उनको ये पीछे हटा के उनको सारे गनमैन को, पी एस ओ को अलग करके जानबूझ के मुझे कोई ना कोई ये हार्म पहुंचाना चाहते थे।
मैडम ओ सर हटो, कहाँ वो आपको नहीं बोल रहा, मैं अपने वालों को ही बोल रहा हूँ।
क्या करना चाह रहे थे ये नहीं पता, क्योंकि पी एस ओ खास तौर पे, मैं तो अकेला आया हूं, मेरे पी एस ओ को खास तौर पे मेरे जो प्रोटेक्टी हैं उनको अलग करना चाह रहे थे और मुझे अलग करना चाह रहे थे। मैं भी इस चीज की रिपोर्ट लिखूंगा भी क्यों ये जानबूझ के ये काम हो रहा था, किस लिए हो रहा था।
पर ये बोल रहे हैं कि आपने सिक्योरिटी ब्रीच किया है, इसलिए आपकी कैवलरी को रोकना चाह रहे हैं ये।
नहीं नहीं नहीं, वो तो गलत बात कर रहे हैं। किसकी सिक्योरिटी ब्रीच की है?
C M house.
मैं अकेला आदमी एक मिनिस्टर सिक्योरिटी ब्रीच कर देगा?
ਤੁਹਾਡੀਆਂ ਗੱਡੀਆਂ ਨੂੰ ਰੋਕਿਆ ਗਿਆ ਜੀ ਔਰ ਦੋਨੋਂ ਸਿਕਿਉਰਿਟੀ ਦੇ ਵਿੱਚ ਚੰਡੀਗੜ੍ਹ ਪੁਲਿਸ ਔਰ ਤੁਹਾਡੇ ਗਾਰਡ ਦੇ ਵਿਚਕਾਰ ਲੜਾਈ ਵੀ ਹੋਈ ਹੈ ਜੀ, ਕਾਫੀ ਧੱਕਾ ਮੁੱਕੀ ਹੋਈ ਹੈ।
ਚਲੋ ਉਹਦਾ ਤਾਂ ਮੈਨੂੰ ਨਹੀਂ ਪਤਾ, ਉਹ ਤਾਂ ਉਹਨਾਂ ਦੇ ਵਿੱਚ।
ਮਤਲਬ ਕਹਿੰਦੇ ਸ਼ਿਕਾਇਤ ਕਰਾਂਗੇ ਜੀ, ਕਹਿੰਦੇ ਵੀਆਈਪੀ ਦੇ ਨਾਲ ਡਿਊਟੀ ਸੀਗੀ ਪਰ ਡਿਊਟੀ
ਉਹ ਮੈਂ ਤਾਂ ਕਹਿਣਾ ਕਰੋ, ਕਰੋ ਫਿਰ। ਹੋਰ ਮੈਂ ਹੋਰ ਮੈਂ ਲੋਕ ਜਿਹੜੇ ਮੇਰੇ ਬੱਚੇ ਜੇਲ੍ਹਾਂ 'ਚ ਨੇ, ਮੈਂ ਤਾਂ ਇਹੀ ਕਹਿ ਰਿਹਾ ਵੀ ਮੈਨੂੰ ਕਰ ਲੋ, ਉਹਨਾਂ ਨੂੰ ਗਰੀਬਾਂ ਨੂੰ ਕਿਉਂ, ਉਹ ਪਰਿਵਾਰਾਂ ਨੂੰ ਕਿਉਂ ਮਾਰ ਰਹੇ ਹੋ?
पर पहली पर पहली बार हुआ बिट्टू साहब कि पुलिस पुलिस दो दो हाथ से भी नहीं जा रहा इतना मुझे भी पता है।
ਕਰ ਲੋ ਫਿਰ ਬਈ। ਸਰ ਇੱਧਰ ਦੇਖ ਕੇ ਜੀ।
ਚਲੋ ਉਹ ਤਾਂ ਅਲੱਗ ਇਸ਼ੂ ਹੈ,
ਪਰ ਲੱਗਦਾ ਜੀ ਕਿ ਪਹਿਲੀ ਵਾਰੀ ਦੋ ਧਿਰਾਂ ਦੀ ਪੁਲਿਸ ਵੀ ਆਪਸ ਚ ਕਿਤੇ ਨਾ ਕਿਤੇ ਤਨਾ ਤਨ ਹੁੰਦੀ ਨਜ਼ਰ ਆਈ।
ਪਰ ਮੈਂ ਇਹ ਕਹਿ ਰਿਹਾ ਹਾਂ ਵੀ ਇਹ ਐਫ ਆਈ ਆਰਾਂ ਦਰਜ ਜਿੰਨੀਆਂ ਮਰਜ਼ੀ ਕਰ ਲੇ। ਮੈਂ ਤਾਂ ਆਪ ਆਇਆ ਸੀ ਵੀ ਕਰ ਲਾ ਅੰਦਰ ਭਾਈ ਜਿੰਨਾ ਕਰ ਹੁੰਦਾ, ਪਰ ਮੇਰੇ ਵਰਕਰ ਤੇ ਜੇ ਦੇਖੇਗਾ, ਮੇਰੀ ਕਿਸੇ ਤੇ ਆਪਣੇ ਉਂਗਲੀ ਉਠਾਏਗਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਉਹਦੇ ਲਈ ਮੈਨੂੰ ਕਿਤੇ ਹੱਦ ਤੱਕ ਜਾਣਾ ਪਵੇ। ਆਹ ਆਹ ਤਾਂ ਕੰਧਾਂ ਨੇ ਨਾ, ਇਹ ਤਾਂ ਗੇਟ ਲਾ ਲੇ ਨਾ, ਸੀਐਮ ਬਾਹਰ ਤਾਂ ਨਿਕਲੂਗਾ ਨਾ, ਬਾਹਰ ਫੰਕਸ਼ਨ 'ਚ ਜਾ ਕੇ ਮਿਲ ਲੂੰਗਾ ਕਿਤੇ। ਕੀ ਗੱਲ, ਆਮ ਬੰਦਾ ਜੇ ਆਮ ਇੱਕ ਵਰਕਰ ਸੀਐਮ ਹਾਊਸ ਨਹੀਂ ਆ ਸਕਦਾ, ਸੀਐਮ ਹਾਊਸ ਦੇ ਵਿੱਚ ਇਕੱਲਾ ਬੰਦਾ, ਮੈਂ ਮੰਨਦਾ ਇੱਕ ਸੌ ਚੁਤਾਲੀ ਧਾਰਾ ਲੱਗਦੀ ਆ, ਪੰਜ ਬੰਦੇ ਨਹੀਂ ਹੋ ਸਕਦੇ ਇਕੱਠੇ, ਪਰ ਇੱਕ ਬੰਦਾ ਉਹ ਤੋਂ ਕੀ ਸੀਐਮ ਨੂੰ ਖਤਰਾ ਵੀ? ਇਹ ਸੀਐਮ ਜਿਹੜਾ ਕਹਿੰਦਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਜਿਹੜਾ ਕਹਿੰਦਾ ਸੀ ਅਸੀਂ ਕੋਈ ਗੱਡੀ ਨਹੀਂ ਲੈਣੀ, ਅੱਜ ਉਹਨੂੰ ਇੱਕ ਮਿਨਿਸਟਰ ਤੋਂ ਵੀ ਖਤਰਾ ਹੋ ਗਿਆ। ਉਹ ਸਿਕਿਉਰਿਟੀ ਬ੍ਰੀਚ ਉਹਦੀ ਮਿਨਿਸਟਰ ਇੱਕ ਮੰਤਰੀ ਹੋ ਕੇ ਉਹਦੇ ਨਾਲ ਸਿਕਿਉਰਿਟੀ ਬ੍ਰੀਚ ਹੋ ਗਈ ਸੀਐਮ ਦੀ। ਵਾਹ ਜੀ ਵਾਹ ਸੀਐਮ ਸਤੌਜ ਸਾਹਿਬ, ਬੱਲੇ ਤੁਹਾਡੇ।
ਤੇ ਹੁਣ ਤੁਸੀਂ ਕੰਪਲੇਂਟ ਕਰੋਗੇ, ਫਾਰਮਲ ਕੰਪਲੇਂਟ ਕਰੋਗੇ ਇਹਨਾਂ ਦੇ ਖਿਲਾਫ?
ਕਦ ਨਹੀਂ ਕੰਪਲੇਂਟ ਤਾਂ ਜਿਹੜਾ ਸਿਕਿਉਰਿਟੀ ਆਫੀਸਰ ਨੇ, ਜਿਹੜੇ ਸਿਕਿਉਰਿਟੀ ਦੇਖਦੇ ਆ, ਉਹਨਾਂ ਨੇ ਰੋਜ਼ ਆਪਣੇ ਜਿਹੜੀ ਆ ਉਹ ਉਹਦੇ ਬਾਰੇ ਰਿਪੋਰਟ ਦੇਣੀ ਆ। ਤੇ ਕੋਈ ਆਫੀਸਰ ਕਿਸੇ ਸਿਕਿਉਰਿਟੀ ਸੈਂਟਰ ਸਿਕਿਉਰਿਟੀ ਨੂੰ ਕਿਉਂ ਰੋਕੇ ਕਿਸੇ ਨਾਲ? ਜੇ ਉਹ ਬਾਹਰਲੇ ਪਾਸੇ ਨੇ, ਕਿਸੇ ਫੰਕਸ਼ਨ 'ਚ ਨਹੀਂ ਗਏ, ਸੜਕ ਤੇ ਫਿਰ ਰਹੇ ਆ, ਸੜਕ ਤੇ ਉਹ ਸਿਕਿਉਰਿਟੀ ਨੂੰ ਕਿਉਂ ਬਰੀਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ? ਇਹ ਬੜਾ ਗੰਭੀਰ ਮਸਲਾ ਏ, ਇਹ ਛੋਟਾ ਮਸਲਾ ਨਹੀਂਗਾ। ਇਸੇ ਤਰੀਕੇ ਨਾਲ ਪੰਜਾਬ ਪੁਲਿਸ ਹਮੇਸ਼ਾ ਸੀਐਮ ਸਿਕਿਉਰਿਟੀ ਵਾਪਸ ਲੈ ਕੇ ਹੀ ਅਟੈਕ ਕਰਾਉਂਦੇ ਰਹੇ ਆ, ਸਿੱਧੂ ਮੂਸੇਵਾਲੇ ਤੋਂ ਲੈ ਕੇ। ਉਹੀ ਕਿਤੇ ਨਾ ਕਿਤੇ ਇਹ ਕੰਮ ਸੀ ਵੀ ਸੀਐਸਐਫ ਵਾਲਿਆਂ ਨੂੰ ਇਹ ਕੋਸ਼ਿਸ਼ ਕਰ ਰਹੇ ਸੀ ਵੀ ਇਹਨਾਂ ਨੂੰ ਅਲੱਗ ਕਰ ਦਈਏ, ਤੇ ਮੈਨੂੰ ਕਿਤੇ ਨਾ ਕਿਤੇ ਕੋਈ ਉਹ ਮੈਨੂੰ ਕੋਈ ਪਰਵਾਹ ਨਹੀਂ ਗੀ, ਉਹ ਉਹ ਕੋਈ ਗੱਲ ਨਹੀਂ ਗੀ, ਪਰ ਮੇਰੇ ਵਰਕਰ ਤੇ ਧੱਕਾ ਨਹੀਂ। ਮੈਂ ਜਿਹੜੇ ਮੇਰੇ ਗਰੀਬ ਵਰਕਰ ਜਿਨ੍ਹਾਂ ਨੂੰ ਇਹਨੇ ਜੇਲ੍ਹ 'ਚ ਸਿੱਟਿਆ ਏ, ਦਸ ਤਰੀਕ ਦਾ ਮੇਰੀ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰਾਂ ਲਈ ਆ, ਮੇਰੀ ਜ਼ਿੰਮੇਵਾਰੀ ਉਹਨਾਂ ਬੱਚਿਆਂ ਲਈ ਆ।
ਬਿੱਟੂ ਜੀ,
ਜੇ ਉਹਨਾਂ ਵੱਲ ਇਹ ਝਾਕਣਗੇ ਬੁਰੀ ਨਿਗਾਹ ਨਾਲ, ਮੈਂ ਕਿਸੇ ਹੱਦ ਤੇ ਵੀ ਜਾਊਂਗਾ। ਮੈਨੂੰ ਮੇਰੇ ਤੇ ਪਰਚੇ ਕਰੇ ਕੋਈ ਪਰਵਾਹ ਨਹੀਂ, ਮੈਂ ਪਿਛਲੀ ਵਾਰ ਵੀ ਜੇਲ੍ਹ 'ਚ ਗਿਆ ਸੀ, ਹੁਣ ਵੀ ਚਲੇ ਜਾਊਂਗਾ। ਇਹ ਸੰਘਰਸ਼ ਕਰਨੇ ਹੀ ਪੈਂਦੇ ਆ। ਪਰ ਜੇ ਮੇਰੇ ਵਰਕਰ ਵੱਲ ਬੁਰੀ ਨਜ਼ਰ ਨਾਲ ਦੇਖੂਗਾ, ਬੀਜੇਪੀ ਦੇ ਵਰਕਰ ਵੱਲ ਇਹ ਝਾਕੂਗਾ, ਉਹਦੇ ਲਈ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰੂੰਗਾ। ਕਿਸੇ ਹੱਦ ਤੇ ਕੀ ਮੈਂ ਜਾ ਜਾ ਸਕਦਾ। ਮੈਂ ਇਹ ਇਹਦੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਇਹਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਬਈ ਤੁਸੀਂ ਇਹ ਬੇਇਨਸਾਫੀ ਨਾ ਕਰੋ, ਇਹ ਪੁਲਿਸ ਰਾਜ ਨਾ ਬਣਾਓ। ਇਹ ਪੰਜਾਬ ਸਤਾਈ ਤੋਂ ਪਹਿਲਾਂ ਪਹਿਲਾਂ ਹੀ ਇਹਨੇ ਮੁੱਖ ਮੰਤਰੀ ਨਹੀਂ ਰਹਿਣਾ, ਇਹਨੇ ਤਾਂ ਚਲੇ ਜਾਣਾ, ਤੁਸੀਂ ਉਰੇ ਹੀ ਰਹਿਣਾ, ਤੁਸੀਂ ਉਰੇ ਹੀ ਲੋਕਾਂ ਦੀ ਸੇਵਾ ਕਰਨੀ ਆ। ਇਸ ਕਰਕੇ ਪੰਜਾਬ ਦੇ ਬੱਚਿਆਂ ਨਾਲ ਯਾਰ ਇੰਨਾ ਧੱਕਾ, ਇਹ ਕਹਿੰਦੇ ਆ ਬੜੀ ਤਕਲੀਫ ਬਈ ਜੇ ਕੋਈ ਕੈਨੇਡਾ ਤੋਂ ਅਮਰੀਕਾ ਤੋਂ ਜਿਹੜੇ ਜਹਾਜ਼ ਆ ਰਹੇ ਆ, ਬੜੀ ਮਾੜੀ ਗੱਲ ਆ, ਪਰ ਉਹਨਾਂ ਦੇ ਨਾਲ ਜੇ ਜੋ ਕੁਝ ਤੂੰ ਕਰ ਰਿਹਾ ਆਪਣੀਆਂ ਜੇਲ੍ਹਾਂ 'ਚ ਬਈ, ਜੋ ਤੂੰ ਮੇਰੇ ਬੀਜੇਪੀ ਦੇ ਵਰਕਰਾਂ ਨਾਲ ਕਰ ਰਿਹਾ, ਚੱਕੀ 'ਚ ਬੰਦ ਕਰਕੇ ਰੱਖਿਆ ਦੇਖੋ।
ਬਿੱਟੂ ਜੀ, ਉਹ ਤਾਂ ਕਹਿੰਦਾ ਮੇਰੇ ਘਰ ਦੇ ਦਰਵਾਜ਼ੇ ਖੁੱਲੇ ਨੇ।
ਵਾਹ ਪਿੱਛੇ ਜੀ,
ਉਹ ਕਹਿੰਦਾ ਜਦੋਂ ਵੀ ਪ੍ਰਦਰਸ਼ਨ ਕਰਨਾ, ਕਹਿੰਦਾ ਘਰੇ ਆ ਕੇ ਗੱਲ ਕਰੋ, ਪ੍ਰਦਰਸ਼ਨ ਸੜਕਾਂ ਨਾ ਰੋਕੋ।
ਠੀਕ ਹੈ ਜੀ। ਬਿੱਟੂ ਭਾਜੀ ਇੱਕ ਸਿੰਗਲ ਚ ਕਰ ਲਓ ਜੀ ਇੱਕ ਸਵਾਲ।
ਹਮੇਸ਼ਾ ਮੈਂ ਤਾਂ ਕੱਲਾ ਆਇਆ ਅੱਜ। ਦੇਖ, ਹੁਣ ਹੁਣ ਖੁੱਲੇ ਸੀ ਦਰਵਾਜ਼ੇ, ਡੰਡਿਆਂ ਤੇ ਬੰਦੂਕਾਂ ਨਾਲ ਖੜੇ ਸੀ ਸਾਰੇ ਅਫਸਰ ਤੇ ਪਤਾ ਨਹੀਂ ਹਜੇ ਕਿਹੜੇ ਕਿਹੜੇ ਅਫਸਰ ਤੇ ਕਾਰਵਾਈ ਹੋ ਗਈ ਵੀ ਇੱਥੇ ਤੱਕ ਪਹੁੰਚ ਵੀ ਕਿਵੇਂ ਗਿਆ। ਅਫਸਰਾਂ ਤੇ ਕਾਰਵਾਈ ਹੋ, ਸਿਕਿਉਰਿਟੀ ਬ੍ਰੀਚ, ਇਹ ਸੀਐਮ ਹਾਊਸ ਤੇ ਕੋਈ ਆ ਸਕਦਾ, ਬਾਹਰ ਸੜਕ ਤਾਂ ਇਹਨਾਂ ਦੀ ਨਹੀਂ ਗਈ। ਜਿਹੜੀਆਂ ਸੜਕਾਂ ਦੋਨੋਂ ਉਹ ਚੀਫ ਮਿਨਿਸਟਰ ਦੀਆਂ ਏ।
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਇਹ ਕਹਿੰਦੇ ਸੀ ਵੀ ਇਹ ਖੋਲਾਂਗੇ ਸੜਕਾਂ, ਅੱਜ ਤੱਕ ਉਹ ਸੜਕ ਨਹੀਂ ਖੁੱਲੀ। ਕਿਉਂ ਨਹੀਂ ਖੁੱਲੀ?
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਚਲੋ, ਉਹ ਤਾਂ ਯਾਰ ਕੁਝ ਵੀ ਕਹਿਣ, ਮੈਂ ਤਿਆਰ ਹਾਂ ਉਸ ਲਈ।
ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live.